ਪੰਜਾਬੀ ਗਾਇਕ ਰਾਜਵੀਰ ਜਵੰਦਾ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਇੱਕ ਸੜਕ ਹਾਦਸੇ 'ਚ ਗੰਭੀਰ ਜ਼ਖਮੀ ਹੋਏ ਸਨ, ਜਿਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦਿਲਜੀਤ ਦੋਸਾਂਝ ਨੇ ਵੀ ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਕੀਤੀਆਂ ਨੇ। ਦਰਅਸਲ ਦਿਲਜੀਤ ਦੋਸਾਂਝ ਤੇ ਗੁਰੂ ਰੰਧਾਵਾ ਸਮੇਤ ਕਈ ਕਲਾਕਾਰ ਉਹਨਾਂ ਦੀ ਸਿਹਤਯਾਬੀ ਦੀ ਪ੍ਰਾਰਥਨਾ ਕਰ ਰਹੇ ਨੇ। ਇਸ ਹਾਦਸੇ ਨੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਡੂੰਘਾ ਸਦਮਾ ਦਿੱਤਾ ਹੈ। ਦੱਸ ਦਈਏ, ਦਿਲਜੀਤ ਦੋਸਾਂਝ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗਾਇਕ ਦਿਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਕਿਹਾ ਕਿ ਵੀਰਾ ਦੇ ਲਈ ਪ੍ਰਾਰਥਨਾ ਕਰ ਰਿਹਾ ਤੇ ਹੁਣ ਹਾਦਸੇ ਦੀ ਖਬਰ ਸੁਣੀ ਹੈ, ਜਲਦ ਉਹ ਠੀਕ ਹੋ ਜਾਵੇ।
ਸਾਡਾ ਇੱਕ ਬਹੁਤ ਹੀ ਪਿਆਰਾ ਵੀਰ, ਬਹੁਤ ਹੀ ਸੋਹਣਾ ਗਾਉਂਦਾ, ਰਾਜਵੀਰ ਜਵੰਦਾ ਵੀਰਾ, ਉਹਨਾਂ ਦਾ ਕੱਲ ਐਕਸੀਡੈਂਟ ਹੋਇਆ ਬਾਈਕ ਤੇ। ਪਲੀਜ਼ ਉਹਨਾਂ ਲਈ ਵੀ ਦੁਆ ਕਰਿਓ ਕਿ ਦੁਆਵਾਂ 'ਚ ਬਹੁਤ ਅਸਰ ਹੈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਤੇ ਦੁਬਾਰਾ ਸਾਡੇ ਵਿੱਚ ਆਉਣ, ਇੱਦਾਂ ਪ੍ਰੋਗਰਾਮ ਲਾਉਣ, ਖਾੜੇ ਲਾਉਣ। ਬਹੁਤ ਹੀ ਪਿਆਰਾ ਗਾਉਂਦਾ ਰਾਜਵੀਰ ਵੀਰਾ ਔਰ ਬਹੁਤ ਹੀ ਸੋਹਣੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਔਰ ਅੱਜ ਤੱਕ ਮੈਨੂੰ ਲੱਗਦਾ ਉਹ ਕਿਸੇ ਕੰਟਰੋਵਰਸੀ 'ਚ ਨਹੀਂ ਫਸੇ, ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ। ਪਲੀਜ਼ ਉਹਨਾਂ ਲਈ ਦੁਆ ਕਰਿਓ, ਦੁਆਵਾਂ 'ਚ ਬਹੁਤ ਅਸਰ ਹੈ। ਜਦੋਂ ਤੁਸੀਂ ਕਿਸੇ ਲਈ ਦੁਆ ਕਰਦੇ ਆ ਸੱਚੇ ਦਿਲੋਂ, ਉਹ ਪਰਮਾਤਮਾ ਜ਼ਰੂਰ ਪੂਰੀ ਕਰਦਾ। ਸੋ ਪਲੀਜ਼ ਉਹਨਾਂ ਲਈ ਦੁਆ ਕਰਿਓ। ਸਾਡਾ ਬਹੁਤ ਹੀ ਪਿਆਰਾ ਵੀਰ ਰਾਜਵੀਰ ਜਵੰਦਾ ਵੀਰਾ। Thank you guys, ਬਹੁਤ ਪਿਆਰ, ਬਹੁਤ ਪਿਆਰ।
ਪੰਜਾਬੀ ਗਾਇਕ ਰਾਜਵੀਰ ਜਵੰਦਾ ਹਿਮਾਚਲ ਪ੍ਰਦੇਸ਼ ਦੇ ਬੱਦੀ ਵਿੱਚ ਇੱਕ ਸੜਕ ਹਾਦਸੇ 'ਚ ਗੰਭੀਰ ਜ਼ਖਮੀ ਹੋਏ ਸਨ, ਜਿਸ ਤੋਂ ਬਾਅਦ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਦਿਲਜੀਤ ਦੋਸਾਂਝ ਨੇ ਵੀ ਉਹਨਾਂ ਦੀ ਸਿਹਤਯਾਬੀ ਲਈ ਦੁਆਵਾਂ ਕੀਤੀਆਂ ਨੇ। ਦਰਅਸਲ ਦਿਲਜੀਤ ਦੋਸਾਂਝ ਤੇ ਗੁਰੂ ਰੰਧਾਵਾ ਸਮੇਤ ਕਈ ਕਲਾਕਾਰ ਉਹਨਾਂ ਦੀ ਸਿਹਤਯਾਬੀ ਦੀ ਪ੍ਰਾਰਥਨਾ ਕਰ ਰਹੇ ਨੇ। ਇਸ ਹਾਦਸੇ ਨੇ ਉਹਨਾਂ ਦੇ ਪ੍ਰਸ਼ੰਸਕਾਂ ਨੂੰ ਡੂੰਘਾ ਸਦਮਾ ਦਿੱਤਾ ਹੈ। ਦੱਸ ਦਈਏ, ਦਿਲਜੀਤ ਦੋਸਾਂਝ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗਾਇਕ ਦਿਲਜੀਤ ਦੋਸਾਂਝ ਨੇ ਇੰਸਟਾਗ੍ਰਾਮ ਤੇ ਕਿਹਾ ਕਿ ਵੀਰਾ ਦੇ ਲਈ ਪ੍ਰਾਰਥਨਾ ਕਰ ਰਿਹਾ ਤੇ ਹੁਣ ਹਾਦਸੇ ਦੀ ਖਬਰ ਸੁਣੀ ਹੈ, ਜਲਦ ਉਹ ਠੀਕ ਹੋ ਜਾਵੇ।
ਸਾਡਾ ਇੱਕ ਬਹੁਤ ਹੀ ਪਿਆਰਾ ਵੀਰ, ਬਹੁਤ ਹੀ ਸੋਹਣਾ ਗਾਉਂਦਾ, ਰਾਜਵੀਰ ਜਵੰਦਾ ਵੀਰਾ, ਉਹਨਾਂ ਦਾ ਕੱਲ ਐਕਸੀਡੈਂਟ ਹੋਇਆ ਬਾਈਕ ਤੇ। ਪਲੀਜ਼ ਉਹਨਾਂ ਲਈ ਵੀ ਦੁਆ ਕਰਿਓ ਕਿ ਦੁਆਵਾਂ 'ਚ ਬਹੁਤ ਅਸਰ ਹੈ ਕਿ ਉਹ ਜਲਦੀ ਤੋਂ ਜਲਦੀ ਠੀਕ ਹੋਣ ਤੇ ਦੁਬਾਰਾ ਸਾਡੇ ਵਿੱਚ ਆਉਣ, ਇੱਦਾਂ ਪ੍ਰੋਗਰਾਮ ਲਾਉਣ, ਖਾੜੇ ਲਾਉਣ। ਬਹੁਤ ਹੀ ਪਿਆਰਾ ਗਾਉਂਦਾ ਰਾਜਵੀਰ ਵੀਰਾ ਔਰ ਬਹੁਤ ਹੀ ਸੋਹਣੇ ਉਹਨਾਂ ਦੇ ਪ੍ਰੋਗਰਾਮ ਹੁੰਦੇ ਆ ਔਰ ਅੱਜ ਤੱਕ ਮੈਨੂੰ ਲੱਗਦਾ ਉਹ ਕਿਸੇ ਕੰਟਰੋਵਰਸੀ 'ਚ ਨਹੀਂ ਫਸੇ, ਸਾਰਿਆਂ ਨੂੰ ਬਹੁਤ ਪਿਆਰ ਕਰਦੇ ਆ। ਪਲੀਜ਼ ਉਹਨਾਂ ਲਈ ਦੁਆ ਕਰਿਓ, ਦੁਆਵਾਂ 'ਚ ਬਹੁਤ ਅਸਰ ਹੈ। ਜਦੋਂ ਤੁਸੀਂ ਕਿਸੇ ਲਈ ਦੁਆ ਕਰਦੇ ਆ ਸੱਚੇ ਦਿਲੋਂ, ਉਹ ਪਰਮਾਤਮਾ ਜ਼ਰੂਰ ਪੂਰੀ ਕਰਦਾ। ਸੋ ਪਲੀਜ਼ ਉਹਨਾਂ ਲਈ ਦੁਆ ਕਰਿਓ। ਸਾਡਾ ਬਹੁਤ ਹੀ ਪਿਆਰਾ ਵੀਰ ਰਾਜਵੀਰ ਜਵੰਦਾ ਵੀਰਾ। Thank you guys, ਬਹੁਤ ਪਿਆਰ, ਬਹੁਤ ਪਿਆਰ।